ਫਾਦਰ ਜੋਨੀ ਦੀ ਅਗਵਾਈ 'ਚ ਕੈਥੋਲਿਕ ਚਰਚ 'ਚ ਈਸਟਰ ਦਾ ਤਿਉਹਾਰ ਮਨਾਇਆ ਗਿਆ ਅਤੇ ਇਸ ਮੌਕੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਥੀਆਂ ਸਮੇਤ ਨਤਮਸਤਕ ਹੋਏ ਅਤੇ ਮਸੀਹ ਭਾਈਚਾਰੇ ਨੂੰ ਮੁਬਾਰਕਾਂ ਦਿੱਤੀਆਂ। ਇਸ ਮੌਕੇ ਮਸੀਹ ਆਗੂ ਰੋਸ਼ਨ ਜੋਸਫ ਨੇ ਮਸੀਹ ਭਾਈਚਾਰੇ ਨੂੰ ਵਧਾਈ ਦਿੱਤੀ।
ਹਾਂ, ਅੱਜ ਈਸਟਰ ਦਾ ਤਿਉਹਾਰ ਦਾ ਲੱਖ ਲੱਖ ਵਧਾਈ ਹੈ ਸਾਰਿਆਂ ਨੂੰ। ਸਾਡੇ ਐਮਐਲਏ ਸਾਹਿਬ ਬਾਜਵਾ ਸਾਹਿਬ ਵੀ ਸਾਡੇ ਕੋਲ ਆਏ ਨੇ ਅਹ ਈਸਟਰ ਦੀਆਂ ਵਧਾਈਆਂ ਦੇਣ ਵਾਸਤੇ। ਬਾਜਵਾ ਸਾਹਿਬ ਨੂੰ ਵੀ ਬਹੁਤ ਬਹੁਤ ਧੰਨਵਾਦ। ਤੋਂ ਆਸ ਕਰਦਾ ਹਾਂ, ਸਾਡੇ ਕ੍ਰਿਸਚੀਅਨ ਭਾਈਚਾਰੇ ਵਾਸਤੇ ਜੋ ਵੀ ਬਾਜਵਾ ਬਾਜਵਾ ਸਾਹਿਬ ਕੋਲ ਹੋ ਸਕਦਾ, ਉਹ ਆਪਣੇ ਇਲਾਕੇ ਵਿੱਚ ਕਰੇ।
ਮੈਂ ਅੱਜ ਇੱਥੇ ਫਤਿਹਗੜ੍ਹ ਚੂੜੀਆਂ ਚਰਚ 'ਚ ਆਇਆ, ਫਾਦਰ ਸਾਹਿਬ ਨੂੰ ਮਿਲਿਆ, ਈਸਟਰ ਦੀ ਵਧਾਈ ਦਿੱਤੀ ਸਾਰੇ ਵੀਰਾਂ, ਕ੍ਰਿਸਚਨ ਵੀਰਾਂ ਨੂੰ। ਅੱਜ ਦੇ ਦਿਨ ਸਾਡੇ ਪ੍ਰਭੂ ਮੁੜ ਕੇ ਦੁਨੀਆ 'ਚ ਪ੍ਰਗਟ ਹੋਏ ਸੀਗੇ, ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਦੇ ਦੱਸੇ ਰਾਹਾਂ ਤੇ ਕੋਸ਼ਿਸ਼ ਕਰੀਏ ਵੀ ਸਾਰੇ ਜੋ ਈਸਾ ਮਸੀਹ ਜੀ ਨੇ ਸਾਨੂੰ ਰਾਹ ਦੱਸਿਆ ਸੀ ਸੁੱਖ ਸ਼ਾਂਤੀ ਦਾ, ਉਹ 'ਤੇ ਚੱਲਣ ਦੀ ਕੋਸ਼ਿਸ਼ ਕਰੀਏ। ਤੇ ਫਿਰ ਮੈਂ ਸਾਰੇ ਕ੍ਰਿਸਚਨ ਵੀਰਾਂ ਨੂੰ ਈਸਟਰ ਦੀ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਪ੍ਰਭੂ ਯੀਸ਼ੂ ਮਸੀਹ ਦਾ ਜੀ ਉੱਠਣ ਦਾ ਤਿਉਹਾਰ ਜਿਹੜਾ ਪੂਰੇ ਵਰਲਡ ਵਿੱਚ ਮਨਾਇਆ ਜਾ ਰਿਹਾ ਹੈ ਔਰ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਸਾਬਕਾ ਮੰਤਰੀ, ਸਾਡੇ ਐਮਐਲਏ, ਸਾਡੇ ਸੀਨੀਅਰ ਕਾਂਗਰਸੀ ਆਗੂ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਹਿਬ ਸਾਡੇ ਚਰਚ ਦੇ ਵਿੱਚ ਫਾਦਰ ਜੌਨੀ ਜੀ ਸਾਡੇ ਜਿਹੜੇ ਇਲਾਕੇ ਦੇ ਇੰਚਾਰਜ ਨੇ, ਸਾਡੇ ਡੀਨ ਨੇ, ਉਹਨਾਂ ਦੇ ਨਾਲ ਸਾਰੇ ਕ੍ਰਿਸਚੀਅਨ ਭਾਈਚਾਰੇ ਦੇ ਨਾਲ ਉਹ ਇਸ ਦਿਨ ਨੂੰ ਸਾਂਝਾ ਕਰਨ ਆਏ ਨੇ, ਵਧਾਈ ਦੇਣ ਆਏ ਨੇ। ਔਰ ਮੈਂ ਆਸ ਕਰਦਾ ਹਾਂ ਕਿ ਸਾਡਾ ਭਾਈਚਾਰਾ ਜਿਹੜਾ ਆ, ਉਹ ਹਮੇਸ਼ਾ ਪ੍ਰਭੂ ਦੇ ਜਿਹੜੇ ਦਰਸਾਏ ਮਾਰਗ ਹੈ ਉਸ ਤੇ ਚੱਲੂਗਾ ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ।
प्रॉपर्टी बेचने और खरीदने के लिए संपर्क करें फेयर डील प्रॉपर्टीज।